ਆਹ ਦੇਖੋ, ਇਹ ਹੈ ਕੁਆਲਿਟੀ ਟਾਈਮ ਬੱਚਿਆਂ ਨਾਲ ਸਪੈਂਡ ਕਰਨਾ ਹੁੰਦਾ ਹੈ। ਡਿਨਰ ਹੋ ਗਿਆ, ਹੁਣ ਆਪਣੀ ਮੰਮੀ ਨਾਲ ਦੋਨੋਂ ਬੱਚੇ ਸਾਪ ਸੀੜੀ ਖੇਡ ਰਹੇ ਆ। ਮੋਬਾਈਲ ਫੋਨ ਦੇਣ ਦੀ ਬਜਾਏ ਬੱਚਿਆਂ ਨੂੰ ਇਹ ਚੀਜ਼ਾਂ 'ਚ ਆਪਣੇ ਬਿਜ਼ੀ ਕਰੋ।
ਹੁਣ ਮੇਰੀ ਮੇਰੇ ਦੇ ਮੰਗੋ ਸਿੱਟਾ।
ਹਾਂਜੀ।
ਲੱਟੂ ਬਣਾ ਕੇ।
ਲੈ।
ਲੱਟੂ ਨਹੀਂ ਬਣਦਾ ਤੁਹਾਡਾ, ਮੇਰਾ ਤੇ ਆ ਰੁਕ ਜਾ।
ਇਹ ਹੈ ਭਾਈ ਭੈਣ ਦੀ ਬੌਂਡਿੰਗ ਬਣਦੀ ਹੈ, ਏਦਾਂ ਪੇਰੈਂਟਸ ਦੀ ਬੌਂਡਿੰਗ ਬਣਦੀ। ਜੇ ਤੁਸੀਂ ਕਹੋ ਵੀ ਕੱਲੇ ਕੱਲੇ ਕੋਲ ਫੋਨ ਹੋਵੇ, ਕੱਲਾ ਕੱਲਾ ਰੋਟੀ ਖਾਂਦਾ ਹੋਵੇ, ਉਹ ਕਦੇ ਵੀ ਨਹੀਂ ਤੁਹਾਡੀ ਬੌਂਡਿੰਗ ਬਣ ਸਕਦੀ ਹੈਗੀ। ਸੋ ਸਾਡਾ ਪੇਰੈਂਟਸ ਦਾ ਕਸੂਰ ਹੈ, ਅਸੀਂ ਬੱਚਿਆਂ ਦੇ ਨਾਲ ਬੌਂਡਿੰਗ ਨਹੀਂ ਬਣਾ ਰਹੇ ਹੈਗੇ।
ਪੰਜ।
ਉਹ ਗੁੱਗੂ, ਮੇਰੇ ਵੀ ਪੰਜ ਆਏ ਨੇ।
ਪੰਜ, ਸਾਰਿਆਂ ਦੇ ਪੰਜ। ਮਮ ਦੇ ਵੀ ਪੰਜ। ਮਮ ਕਰੋ।
ਮੰਮੀ, ਮੇਰੇ ਤੇ।
ਕੀ ਮੰਮੀ? ਮੰਮੀ ਦੇ ਪੰਜ ਨਹੀਂ ਆ ਸਕਦੇ?
ਗਿਆ ਚੌਦਾਂ ਤੇ ਲੈ ਕੇ ਆ। ਚੀਟਰ।
ਇੱਦਾਂ ਸੀ।
ਉਹ ਗੁੱਗੂ ਪਤਾ ਕੀ ਕਰਦਾ? ਸੱਪ ਦੀ ਪੂੰਛ ਹੈ ਨਾ ਤੇ ਕੱਟ।
ਆਪਾਂ ਇੱਧਰ ਇੱਧਰ।
ਓਏ ਨਹੀਂ ਯਾਰ, ਮੇਰੇ ਨਹੀਂ।
ਚੀਟਿੰਗ ਕੀਤੀ ਹੈ ਨਾ? ਚੀਟਿੰਗ ਹੈ।
ਨਹੀਂ ਯਾਰ।
ਤਾਂ ਕੁਛ ਨਹੀਂ, ਦਸ ਰੁਪਏ ਬਣਾ, ਚੀਟਿੰਗ ਚੀਟਿੰਗ।
ਕੋਈ ਨਾ।
ਮੈਂ ਨਹੀਂ ਕੀਤੀ ਚੀਟਿੰਗ, ਤੂੰ ਕਰਦਾ ਹੈ।
ਫਿਰ ਕੀ?
ਓਏ ਕਰ ਤਾਂ ਸਹੀ, ਕਰ ਕਰ ਤੇਰਾ।
ਮੈਂ ਲੈ- ਮੈਂ ਮੇਰੀ ਆਊਗੀ ਕਿ ਨਹੀਂ?
ਇਹਦੀ ਵਾਰੀ ਪਹਿਲਾਂ।